ਮਾਰਦੇ ਭਾਈ ਹੀ ਗਲੀ ਲਾਉਂਦੇ ਹੈ। ਹੋ ਕੁੱਲ ਚੀਜ਼ ਮੁੱਲ ਵਿਕਦੀ ਹੋ ਜੰਮੇ ਨਾਲ ਦੇ, ਜੰਮੇ ਨਾਲ ਦੇ ਕਿਤਿਓਂ ਨੀ ਮੁੱਲ ਥਿਆਉਂਦੇ ਹੈ। ਕੁੱਲ ਚੀਜ਼ ਮੁੱਲ ਵਿਕਦੀ ਹੋ ਜੰਮੇ ਨਾਲ ਦੇ, ਭਾਈ ਮਾਰਦੇ ਭਾਈ ਹੀ ਗਲੀ ਲਾਉਂਦੇ ਹੈ। ਕੁੱਲ ਚੀਜ਼ ਮੁੱਲ ਵਿਕਦੀ ਹੋ ਜੰਮੇ ਨਾਲ ਦੇ, ਜੰਮੇ ਨਾਲ ਦੇ ਕਿਤੋਂ ਨੀ ਮੁੱਲ ਥਿਆਉਂਦੇ ਹੈ। ਕੁੱਲ ਚੀਜ਼ ਮੁੱਲ ਵਿਕਦੀ ਹੋ ਜੰਮੇ ਨਾਲ ਦੇ, ਜੰਮੇ ਨਾਲ ਦੇ। ਪੁੱਤ ਜਦੋਂ ਹੈ ਬੇਗਾਨਾ ਕੋਈ ਪੂਰਦਾ, ਭਾਈਆਂ ਬਿਨਾਂ ਨਹੀਂ ਹੱਥ ਕੋਈ ਪੂਰਦਾ। ਵੇਖੋ ਉਹ ਸੋਹਣੇ ਪੰਡਾਲ ਵਿੱਚ ਜਿੰਨੀ ਵੀ ਸੰਗਤ ਸੱਜੇ, ਉਹ ਸੋਹਣੇ ਭਵਨਾਂ ਵਿੱਚ ਜਿੰਨੀ ਵੀ ਸੰਗਤ ਸੱਜੇ, ਇਹ ਖੁਸ਼ੀ ਸਭਨਾਂ ਨੂੰ ਚੜੀ ਹੈ ਬੜੀ। ਵੇਖੋ ਬੜੀ, ਉਹ ਖੁਸ਼ੀ ਸਭਨਾਂ ਨੂੰ ਚੜੀ ਹੈ ਬੜੀ। ਵੇਖੋ ਜਿਸ ਪੀਰਾਂ ਦਾ, ਜਿਸ ਅਸੀਂ ਗੁੰਦਿਆ ਚਾਵਾਂ, ਅਸੀਂ ਗੁੰਦਿਆ ਚਾਵਾਂ, ਜਿਸ ਪੀਰਾਂ ਦਾ, ਜਿਸ ਪੀਰਾਂ ਅਸੀਂ ਗੁੰਦਿਆ ਚਾਵਾਂ, ਅਸੀਂ ਗੁੰਦਿਆ ਚਾਵਾਂ।
ਕਦੇ ਨਾ ਬਾਪੂ ਨਾ ਤੇ ਕਦੇ ਨਾ ਮਾਨਾ, ਬਸ ਹੁਣ ਜਿੰਨੀ ਹੋ ਗਈ ਤੂੰ ਵਧੀ ਗਾਣਾ। ਕਦੇ ਨਾ ਬਾਪੂ ਨਾ ਤੇ ਕਦੇ ਨਾ ਮਾਨਾ, ਬਸ ਹੁਣ ਜਿੰਨੀ ਹੋ ਗਈ ਤੂੰ ਵਧੀ। ਅੱਜ ਦੇ ਇਸ ਧੰਨ ਧੰਨ ਪੀਰ ਬਾਬਾ ਰਹਿਮਤ ਸ਼ਾਹ ਜੀ ਦੇ ਮੇਲੇ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਇਕੱਤਰ ਹੋਈਆਂ ਨੇ, ਸਾਰਿਆਂ ਨੂੰ ਹੀ ਇਸ ਸਾਲਾਨਾ ਮੇਲੇ ਦੀਆਂ ਲੱਖ ਲੱਖ ਵਧਾਈਆਂ, ਢੇਰ ਢੇਰ ਵਧਾਈਆਂ। ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਮੇਲਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਦੂਸਰੀ ਵਾਰ ਅੱਜ ਸੰਗਤਾਂ ਦੇ ਵਿੱਚ ਹਾਜ਼ਰੀ ਭਰਨ ਦਾ ਮੌਕਾ ਬਖਸ਼ਿਆ। ਧੰਨਵਾਦ ਸਾਰੀਆਂ ਸੰਗਤਾਂ ਦਾ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਮੇਲਾ ਪ੍ਰਬੰਧਕ ਕਮੇਟੀ ਔਰ ਪਿੰਡ ਕਿਆਮਪੁਰ ਦੀਆਂ ਜਿੰਨੀਆਂ ਵੀ ਸੰਗਤਾਂ ਨੇ, ਸਾਡੇ ਵੀਰ, ਸਾਡੀਆਂ ਭੈਣਾਂ, ਛੋਟੇ ਛੋਟੇ ਬੱਚੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਸਾਰਿਆਂ ਨੂੰ ਮੇਰੇ ਵੱਲੋਂ ਜਾਣੀ ਕਿ ਭਿੰਦਰ ਬੱਗਾ ਐਂਡ ਪਾਰਟੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ welcome ਜੀ ਆਇਆਂ, ਲੱਖ ਲੱਖ ਵਧਾਈਆਂ ਇਸ ਮੇਲੇ ਦੀਆਂ। ਨਾਮ ਅਨਾਉਂਸ ਕਰਦੇ ਭਾਜੀ। ਸੋ ਜਿਨ੍ਹਾਂ ਸੱਜਣਾ ਦੇ ਨਾਮ ਮੇਲਾ ਪ੍ਰਬੰਧਕ ਕਮੇਟੀ ਦੇ ਸਾਡੇ ਕੋਲ ਪਹੁੰਚੇ ਆ, ਤੁਸੀਂ ਸੁਣ ਚੁੱਕੇ ਹੋ। ਅੱਗੇ ਫੇਰ ਵਾਰੀ-ਵਾਰੀ ਆਪਾਂ ਜਿਹੜੇ ਨਾਮ ਅਨਾਉਂਸ ਕਰਦੇ ਰਵਾਂਗੇ। ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਸੋ ਸਾਡੇ ਸਰਪੰਚ
ਹਿੱਲਣਾ ਨਾ ਦੇਣਾ ਏ, ਪਿਆਰ ਤੋਂ ਬਚ ਕੇ ਰਹਿਣਾ ਏ। ਹਿੱਲਣਾ ਨਾ ਦੇਣਾ ਏ, ਪਿਆਰ ਤੋਂ ਬਚ ਕੇ ਰਹਿਣਾ ਏ। ਇਹ ਤੇ ਲੋਕਾਂ ਦਾ ਕਹਿਣਾ ਏ, ਨਾ ਸ਼ਿਕਾਇਤਾਂ ਕੋਈ ਮੌਕਾ ਵੇ ਮੁੰਡਿਆ। ਮੌਕਾ ਵੇ ਮੁੰਡਿਆ।
ਪੁੱਤ ਨਸ਼ਿਆਂ ਦੇ ਵਿੱਚ ਭੈੜਾ ਪੈ ਗਿਆ, ਹੋਇਆ ਫਿਰਦਾ ਸ਼ਦਾਈ। ਪੁੱਤ ਨਸ਼ਿਆਂ ਦੇ ਵਿੱਚ ਭੈੜਾ ਪੈ ਗਿਆ, ਹੋਇਆ ਫਿਰਦਾ ਸ਼ਦਾਈ। ਓਏ ਇੱਕ ਧੀ ਐ ਜਵਾਨ, ਦੂਜੀ ਦਾਜ ਨੇ ਜਾਨ ਦੁੱਖਾਂ ਵਿੱਚ ਪਾਈ। ਓਏ ਇੱਕ ਧੀ ਐ ਜਵਾਨ, ਦੂਜੀ ਜਾਨ ਦੁੱਖਾਂ ਵਿੱਚ ਪਾਈ। ਇਹਨਾਂ ਕੋਲੋਂ ਲੈ ਕੇ ਜਾਣੀ ਹੈ। ਇਸ ਦਰਬਾਰ ਤੋਂ ਕਦੇ ਕੋਈ ਖਾਲੀ ਨਹੀਂ ਮੁੜਦਾ। ਸੋ ਬਹੁਤ ਸਾਰਾ ਮਾਣ ਸਤਿਕਾਰ ਆਪਣੇ ਬੱਚੇ ਦਾ ਕਰ ਰਹੇ ਨੇ ਬਾਬਾ ਵੀਰੇ ਸ਼ਾਹ ਜੀ, ਬਾਬਾ ਜੀ ਦੇ ਦਰਬਾਰ ਦੇ ਸੇਵਾਦਾਰ। ਧੰਨਵਾਦ ਜੀ। ਵਾਹ ਜੀ ਵਾਹ।
ਬਾਬਾ ਰਹਿਮਤ ਸ਼ਾਹ ਜੀ, ਸਾਡੀਆਂ ਰਹਿਮਤਾਂ, ਕਿਆ ਬਾਤ ਹੈ ਜੀ। ਪਿੰਡ ਕਿਆਮਪੁਰ ਦੀਆਂ ਸੰਗਤਾਂ ਸਾਰੀਆਂ ਜੁੜ ਕੇ ਬੈਠੀਆਂ, ਬਹੁਤ ਨੇ ਸੱਭਿਆਚਾਰ ਹੈ ਜੀ। ਉਹ ਸ਼ੇਰਾ ਪੀਰਾਂ ਦਾ ਹੈ ਸਿਰ ਤੇ ਆ।
Wattan Di Mitti NEWS CHANNEL ਦੇਖਦੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਬਾਈ ਰਾਜਾ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਕਿਆਮਪੁਰ, ਨੇੜੇ ਗੁਰੂ ਕਾ ਬਾਗ, ਔਰ ਸਾਡੇ ਨਾਲ ਬਾਬਾ ਹੀਰਾ ਸ਼ਾਹ ਜੀ ਕਾਦਰੀ, ਮੁੱਖ ਸੇਵਾਦਾਰ ਪੀਰ ਬਾਬਾ ਰਹਿਮਤ ਸ਼ਾਹ ਜੀ ਦੇ ਦਰਬਾਰ ਦੇ। ਸੋ ਸਰਕਾਰ, ਇਹ ਮੇਲਾ ਕਦੋਂ ਤੋਂ ਹੋ ਰਿਹਾ ਜੀ?
ਇਹ ਮੇਲਾ ਬਹੁਤ ਪੁਰਾਣਾ ਹੋਇਆ ਜੀ। ਜਦੋਂ ਪਾਕਿਸਤਾਨ ਹਿੰਦੁਸਤਾਨ ਇਕੱਠੇ ਹੋਇਆ ਨਾ, ਉਦੋਂ ਬਾਪੂ ਰਹਿਮਤ ਸ਼ਾਹ ਸਰਕਾਰ ਜਿਹੜਾ ਸੀ ਇੱਥੇ ਉਹ ਫਿਰ ਆ ਕੇ ਤੇ ਉਹਨਾਂ ਨੇ ਭਗਤੀ ਕੀਤੀ ਆ, ਤੇ ਉਹਨਾਂ ਦੇ ਨਾਂ ਦੇ ਦਰਬਾਰ ਤੋਂ ਬਹੁਤ ਪੁਰਾਣਾ ਮੇਲਾ ਚੱਲ ਰਿਹਾ। ਤੇ ਪੰਜ ਸਤਾਈ ਅੱਸੂ ਨੂੰ ਆਪਾਂ ਇਹ ਮੇਲਾ ਕਰਾਉਂਦੇ ਆ, ਤੇ ਪਿੰਡ ਦੇ ਸਹਿਯੋਗ ਨਾਲ, ਸੰਗਤਾਂ ਦੀ ਸਹਿਯੋਗ ਨਾਲ ਤੇ ਬਾਪੂ ਦੀ ਕਿਰਪਾ ਨਾਲ ਬਹੁਤ ਵਧੀਆ ਮੇਲਾ ਹੁੰਦਾ ਹੈ। ਬੜੀ ਕਿਰਪਾ ਸਰਕਾਰ ਦੀ, ਬੜਾ ਕਰਮ ਆ। ਤੇ ਗਾਂਹ ਤੋਂ ਵੀ ਸ- ਬਾਪੂ ਰਹਿਮਤ ਸ਼ਾਹ ਸਰਕਾਰ ਇੱਦਾਂ ਹੀ ਕਰੇ, ਬਰਕਤਾਂ ਪਾਵੇ, ਜਿਹੜੀਆਂ ਸੰਗਤਾਂ ਆਈਆਂ ਉਹਨਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰੇ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਤੇ ਜੋ ਵੀ ਬਾਪੂ ਦੇ ਦਰਬਾਰ ਤੋਂ ਮੰਗਦੇ ਆ, ਇਹ ਸਭ ਦੀਆਂ ਝੋਲੀਆਂ ਭਰਦੇ ਨੇ।